ਦੋ ਕੇ ਉਦਾਹਰਨਾਂ ਦੇਣੇ ਕਿਉਂਕਿ ਸਮਾਂ ਜ਼ਿਆਦਾ ਹੋ ਗਿਆ। ਅੰਨ ਦਾ ਵੀ ਰਹਿਣਾ, ਅੰਨ ਵੀ ਦੇਵਤਾ ਹੈ। ਤੇ ਜੇ ਆਪਾਂ ਅੰਨ ਆਪ ਖਾਂਦੇ ਹੋ ਤੇ ਦੂਸਰਿਆਂ ਨੂੰ ਸਤਿਕਾਰ ਨਾਲ ਅੰਨ ਨਹੀਂ ਦਿੰਦੇ, ਅੰਨ ਨਹੀਂ ਖਿਲਾਉਂਦੇ, ਤੇ ਅੰਨ ਦਾ ਵੀ ਸਾਡੇ ਸਿਰ ਭਾਰ ਹੈ। ਬਸੰਤਰ, ਬਸੰਤਰ ਦੇਵਤਾ ਅੱਗ ਅਗਨ। ਸਿਆਲਾਂ ਨੂੰ ਕਿੱਦਾਂ ਸਾਨੂੰ ਨਿੱਘ ਆ ਜਾਂਦਾ, ਆਉਂਦਾ ਨਾ ਸਿਆਲਾਂ ਨੂੰ ਅੱਗ ਆਪਾਂ ਸੇਕਦੇ ਹਾਂ। ਆ ਹੁਣੀ ਇੱਥੇ ਬਿਜਲੀ ਚਲੇ ਗਈ ਸੀ, ਏਸੀ ਨਹੀਂ ਚੱਲਦੇ ਸੀ, ਕਿੰਨੀ ਇੱਥੇ ਗਰਮੀ ਸੀ, ਗਰਮੀ ਸੀ ਨਾ। ਜਦੋਂ ਏਸੀ ਲੱਗਣ ਲੱਗ ਪਿਆ ਤੇ ਠੰਡ ਵਧੀਆ ਲੱਗਣ ਲੱਗ ਪਈ। ਬੈਸੰਤਰ ਦੇਵਤਾ ਜੋ ਆਪਾਂ ਇੱਥੇ ਬਣਾਉਂਦੇ ਆਪ ਖਾਂਦੇ, ਆਪ ਨਿੱਘ ਲੈਂਦੇ ਆ, ਦੂਸਰਿਆਂ ਨੂੰ ਦਿੰਦੇ, ਤੇ ਇਹਦਾ ਵੀ ਭਾਰ ਹੈ, ਇਹਦਾ ਭਾਰ ਹੈ। ਪਰ ਹੈ ਦੇਵਤੇ, ਇਹ ਦੇਵਤੇ ਨੇ, ਪਰ ਜਦੋਂ ਦੇਵਤੇ ਸਾਡੇ ਸਰੀਰ ਨਾਲ ਲੱਗ ਜਾਂਦੇ ਨੇ ਨਾ, ਇਹ ਵੀ ਗੰਦੇ ਹੋ ਜਾਂਦੇ ਆ, ਇਹ ਵੀ ਗੰਦੇ ਹੋ ਜਾਂਦੇ ਆ। ਤੁਸੀਂ ਅੰਨ ਹੋ ਤੇ ਦੇਵਤਾ ਹੀ ਆ, ਜਦੋਂ ਤੁਸੀਂ ਆਪਾਂ ਅੰਨ ਖਾ ਲੈਂਦੇ ਇਹਦੀ ਗੰਦਗੀ ਬਣ ਜਾਂਦੀ ਆ। ਲੋਕ ਇਹਦੇ ਉੱਪਰ ਥੁੱਕਦੇ ਨੇ ਜਦੋਂ ਆਪਾਂ ਗੰਦਗੀ ਕਰਦੇ ਆ, ਥੁੱਕਦੇ ਨੇ। ਪਾਪੀ ਸਿਉ ਤਨ ਗੱਡਿਆ, ਆ ਸਰੀਰ ਸਾਡਾ ਪਾਪੀ, ਇਹਦੇ ਨਾਲ ਜਦੋਂ ਇਹ ਦੇਵਤੇ ਲੱਗ ਜਾਂਦੇ ਨੇ ਨੇ ਇਹ ਵੀ ਗੰਦੇ ਹੋ ਜਾਂਦੇ ਨੇ। ਪਾਪੀ ਸਿਉ ਤਨ ਗੱਡਿਆ ਥੁੱਕਾਂ ਪਈਆਂ ਤਿਤ, ਲੋਕ ਇਹਨਾਂ ਤੇ ਵੀ ਥੁੱਕਦੇ ਨੇ। ਫਿਰ ਇਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ, ਇਹ ਸਾਡੇ ਤੇ ਰਿਣ ਹੈ। ਮਾਂ-ਬਾਪ ਦਾ ਵੀ ਰਿਣ ਹੁੰਦਾ ਬੱਚਿਆਂ ਤੇ। ਜੇ ਮਾਂ-ਬਾਪ ਆਪਣੇ ਬੱਚਿਆਂ ਦੀ ਸਹੀ ਪਾਲ ਪਰਵਰਿਸ਼ ਨਹੀਂ ਕਰਦੇ, ਪੜ੍ਹਾਉਂਦੇ ਨਹੀਂ, ਲਿਖਾਉਂਦੇ ਨਹੀਂ, ਉਹਨਾਂ ਦਾ ਜੀਵਨ ਵਧੀਆ ਨਹੀਂ ਬਣਾਉਂਦੇ, ਮਾਂ-ਬਾਪ ਦਾ ਵੀ ਰਿਣ ਫੇਰ ਬੱਚਿਆਂ ਤੇ ਹੈਗਾ ਹੀ ਹੈ। ਤੇ ਬੱਚਿਆਂ ਦਾ ਵੀ ਫਿਰ ਮਾਂ-ਬਾਪ ਦਾ ਰਿਣ, ਜੇ ਮਾਂ-ਬਾਪ ਨੂੰ ਬੱਚੇ ਸਾਂਭਦੇ ਨਹੀਂ, ਸੇਵਾ ਨਹੀਂ ਕਰਦੇ, ਇਹ ਸਾਡੇ ਸਿਰ ਤੇ ਰਿਣ ਹੈ, ਭਾਰ ਰਹਿਣਾ, ਇਹ ਭਾਰ ਰਹਿਣਾ ਤੇ ਭਾਰ ਦਾ ਹਿਸਾਬ ਕਿਤਾਬ ਵੀ ਹੋਣਾ ਹੈ ਪਰਮਾਤਮਾ ਦੇ ਦਰ ਤੇ, ਉੱਥੇ ਜਾ ਕੇ ਹਿਸਾਬ ਕਿਤਾਬ ਹੋਣਾ ਸਾਡੇ ਸਾਰਿਆਂ ਦਾ। ਤੋ ਬਾਣੀ ਦੇ ਬੋਲ ਇਹ ਰਿਣ ਨੇ, ਇਹਨਾਂ ਨੂੰ ਤੁਸੀਂ ਧਰਮ ਦਾ ਨਾਮ ਵੀ ਦੇ ਸਕਦੇ ਹੋ ਕਿ ਧਰਮ ਦੇ ਕੰਮ ਹੈ, ਮਾਂ-ਬਾਪ ਦੀ ਸੇਵਾ ਕਰਦਾ ਇਹ ਤੇ ਧਰਮ ਦਾ ਕੰਮ ਹੈ, ਲੋਕਾਂ ਦੀ ਸੇਵਾ ਕਰਦਾ ਇਹ ਤੇ ਧਰਮ ਦਾ ਕੰਮ ਹੈ, ਇਹਨੂੰ ਧਰਮ ਦਾ ਨਾਮ ਵੀ ਦੇ ਸਕਦੇ ਹੋ, ਧਰਮ ਵੀ ਕਹਿ ਸਕਦੇ ਹੋ। ਤੇ ਧਰਮ ਇੱਦਾਂ ਬਹੁਤ ਬਣ ਜਾਂਦੇ ਨੇ, ਥੋੜੇ ਧਰਮ ਨਹੀਂ ਬਣਦੇ, ਬਹੁਤ ਧਰਮ ਬਣ ਜਾਂਦੇ ਨੇ। ਜੇ ਆਪਾਂ ਪਰਮਾਤਮਾ ਦਾ ਨਾਮ ਨਹੀਂ ਜਪਦੇ, ਪਰਮਾਤਮਾ ਦਾ ਨਾਮ, ਕਿਉਂਕਿ ਮਾਂ ਦੇ ਗਰਭ ਵਿੱਚ ਆਪਾਂ ਰੱਬ ਕੋਲੋਂ ਕਹਿ ਕੇ ਆਏ ਉਹਨੂੰ ਅਸੀਂ ਤੇਰਾ ਨਾਮ ਜਪਾਂਗੇ, ਨਾਮ ਜਪਾਂਗੇ, ਆਪਾਂ ਬਾਹਰ ਆ ਕੇ ਜਪਦੇ ਨਹੀਂ। ਤੇ ਪ੍ਰਮਾਤਮਾ ਦਾ ਰਿਣ ਹੈ ਸਾਡੇ ਉੱਪਰ, ਫਿਰ ਇਹ ਰਿਣ ਹੈ ਤੇ ਪ੍ਰਮਾਤਮਾ ਨੇ ਕਹਿਣਾ ਹੀ ਹੈ, ਤੂੰ ਕਿਹਾ ਤਾਂ ਸੀ ਵੀ ਮਾਂ ਦੇ ਗਰਭ 'ਚ ਤੂੰ ਤਰਲੇ ਕਰਦਾ ਸੀ, ਮੈਨੂੰ ਇੱਥੋਂ ਨਰਕ ਚੋਂ ਕੱਢ, ਮੈਂ ਤੇਰੀ ਬੰਦਗੀ ਸਿਮਰਨ ਕਰੂੰਗਾ, ਤੇ ਬਾਹਰ ਆ ਕੇ ਤੈਨੂੰ ਹਵਾ ਲੱਗ ਗਈ ਤੇ ਸਭ ਕੁਝ ਹੀ ਭੁੱਲ ਜਾਂਦਾ ਬੰਦਾ, ਸਭ ਕੁਝ ਭੁੱਲ ਜਾਂਦਾ ਹੈ। ਫਿਰ ਪਰਮਾਤਮਾ ਦਾ ਰਿਣ ਹੈ ਸਾਡੇ ਉੱਪਰ, ਪਰਮਾਤਮਾ ਦਾ। ਜਿਸ ਸਿਮਰਤ ਸਭ ਕਿਲਵਿਖ ਨਾਸੇ, ਪਿਤਰੀ ਹੋਏ ਉਧਾਰੋ। ਕਿਲਵਿਖ ਉਹਨਾਂ ਨੂੰ ਕਹਿੰਦੇ ਨੇ ਜਿਹੜੇ ਭੈੜੇ ਦੁੱਖ ਹੁੰਦੇ ਨੇ, ਕਹਿੰਦੇ ਨੇ ਉਹ ਵੀ ਨੱਠ ਜਾਂਦੇ ਨੇ, ਤੁਹਾਡੇ ਪਿਤਰਾਂ ਦਾ ਉਧਾਰ ਵੀ ਹੋ ਜਾਂਦਾ ਹੈ ਜੇ ਤੁਸੀਂ ਪਰਮਾਤਮਾ ਦੀ ਬੰਦਗੀ ਸਿਮਰਨ ਕਰੋ, ਪਰਮਾਤਮਾ ਦੀ ਬੰਦਗੀ ਸਿਮਰਨ ਕਰੋ। ਗੁਰੂ ਗ੍ਰੰਥ ਸਾਹਿਬ ਵਿੱਚ ਸਵਈਆਂ 'ਚ ਇੱਕ ਪੰਕਤੀ ਹੈ, ਸਵਈਆਂ 'ਚ, ਕਿ ਰੱਬ ਕੇ ਸੁਤ ਕੋ ਤਿਨ ਤਰਾਸ ਕਹਾਂ ਜੋ ਚਰਨ ਗੁਰੂ ਚਿਤ ਲਾਵਤ ਹੈ। ਇਹ ਸਵਈਆਂ 'ਚ ਪੰਕਤੀ ਹੈ, ਰੱਬ ਕੇ ਸੁਤ ਕੋ ਤਿੰਨ ਤਰਾਸ ਕਹਾਂ। ਤਰਾਸ ਡਰ ਨੂੰ ਕਹਿੰਦੇ ਆ, ਤਰਾਸ ਦਾ ਅੱਖਰੀ ਅਰਥ ਹੁੰਦਾ ਡਰ। ਰੱਬ ਸੂਰਜ, ਸੁਤ ਉਹਦਾ ਪੁੱਤਰ, ਰੱਬ ਕੇ ਸੁਤ ਕੋ ਸੂਰਜ ਦੇ ਪੁੱਤ, ਪੁੱਤ ਉਹਦਾ ਕੌਣ ਹੈ? ਸੂਰਜ ਦਾ ਪੁੱਤ ਹੈ ਧਰਮਰਾਜ। ਤੇ ਧਰਮਰਾਜ ਕੋਈ ਆਪਾਂ ਸਾਰਿਆਂ ਨੇ ਜਾਣਾ ਹੈ, ਤੇ ਸਾਡੇ ਵੱਡੇ ਵਡੇਰੇ ਵੀ ਧਰਮਰਾਜ ਕੋਲ ਹੀ ਹੈ। ਸਾਡੇ ਵੱਡੇ ਵਡੇਰੇ ਹੈ ਨਾ, ਪਿੱਤਰ ਜਿਹੜੇ ਸਾਡੇ ਬਜ਼ੁਰਗ ਹੈ ਨਾ, ਇਹ ਵੀ ਧਰਮਰਾਜ ਕੋਲ ਹੀ ਹੈ। ਇਹ ਤਾਂ ਕਈ ਵਾਰੀ ਆਪਾਂ ਇੱਕ ਗੁਰੂ ਨਾਨਕ ਨਾਲ ਸਾਖੀ ਜੋੜੀ ਹੋ, ਕਈਆਂ ਨੇ ਕਬੀਰ ਸਾਹਿਬ ਨਾਲ ਵੀ ਜੋੜੀ ਹੋਈ ਹੈ। ਪਤਾ ਕੀ ਸਾਖੀ ਜੋੜੀ ਹੋਈ ਹੈ? ਕਹਿੰਦੇ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਗੰਗਾ ਤੇ ਚਲੇ ਗਏ, ਤੇ ਪੰਡਤ ਵੀ ਗੰਗਾ 'ਚ ਨਹਾਉਂਦੇ ਸੀ ਤੇ ਗੁਰੂ ਨਾਨਕ ਸਾਹਿਬ ਵੀ ਨਹਾਉਣ ਲੱਗ ਪਏ। ਤੇ ਜਿਹੜੇ ਪੰਡਤ ਲੋਕ ਸੀ ਨਾ, ਉਹ ਜਦੋਂ ਨਹਾ ਕੇ ਹਟੇ ਨਾ, ਸੂਰਜ ਨੂੰ ਪਾਣੀ ਦੇਣ ਲੱਗ ਪਏ, ਸੂਰਜ ਨੂੰ। ਤੇ ਗੁਰੂ ਨਾਨਕ ਸਾਹਿਬ ਨੇ ਵੀ ਦੇਖਿਆ ਇਹ ਸੂਰਜ ਨੂੰ ਪਾਣੀ ਦਿੰਦੇ ਆ, ਗੁਰੂ ਨਾਨਕ ਸਾਹਿਬ ਵੀ ਉਲਟ ਪਾਸੇ ਨੂੰ ਪਾਣੀ ਦੇਣ ਦੇਣ ਲੱਗ ਪਏ। ਉਹਨਾਂ ਨੇ ਕਿਹਾ, ਪੰਡਤਾਂ ਨੇ ਸੋਚਿਆ ਕਿ ਇਹ ਨਵਾਂ ਯਾਤਰੀ ਹੈ, ਇਹਨੂੰ ਲੱਗਦਾ ਗਿਆਨ ਨਹੀਂ, ਇਹਨੂੰ ਸਮਝ ਨਹੀਂ, ਬਈ ਇਹ ਪਾਣੀ ਥੱਲੇ ਨੂੰ ਕਰਕੇ ਰੋੜੀ ਜਾਂਦਾ, ਅਸੀਂ ਉੱਪਰ ਨੂੰ ਪਾਉਂਦੇ ਆ, ਬਈ ਇਹ ਨਵਾਂ ਯਾਤਰੀ ਹੈ, ਇਹਨੂੰ ਇੰਨੀ ਸਮਝ ਗਿਆਨ ਨਹੀਂ। ਉਹਨਾਂ ਨੇ ਪੁੱਛਿਆ ਪੰਡਤਾਂ ਪੰਡਤਾਂ ਨੇ ਗੁਰੂ ਨਾਨਕ ਸਾਹਿਬ ਨੂੰ, ਕਹਿੰਦੇ ਇਹ ਤੁਸੀਂ ਪਾਣੀ ਕਿੱਥੇ ਨੂੰ ਸੁੱਟਦੇ ਹੋ? ਕਿਉਂਕਿ ਗੁਰੂ ਨਾਨਕ ਸਾਹਿਬ ਨੇ ਨਾ ਜਿਹੜਾ ਬੰਦਾ ਸਵਾਲ ਕਰਦਾ ਸੀ ਉਹਦੇ ਸਵਾਲ ਦਾ ਹੀ ਉਹਨੂੰ ਉਹਦੇ ਸਵਾਲ ਵਿੱਚੋਂ ਹੀ ਜਵਾਬ ਦੇ ਦਿੰਦੇ ਸੀ। ਇਹ ਗੁਰੂ ਨਾਨਕ ਸਾਹਿਬ ਦੀ ਬਹੁਤ ਵੱਡੀ ਕਹਿ ਲਓ ਉਹਨਾਂ ਦੀ ਇਹ ਉਪਲਬਧੀ ਸੀ, ਉਹਨਾਂ ਦੀ ਇਹਨੂੰ ਕਰਾਮਾਤ ਵੀ ਕਹਿ ਸਕਦੇ ਹਾਂ, ਅਕਲ ਵੀ ਕਹਿ ਸਕਦੇ ਹਾਂ, ਸਭ ਤੋਂ ਵੱਡੀ। ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਬੜੀ ਕਲਾ ਦੇ ਮਾਲਕ ਸੀ ਗੁਰੂ ਨਾਨਕ ਸਾਹਿਬ। ਉਹਨਾਂ ਨੇ ਕਿਹਾ ਤੁਸੀਂ ਤਾਹਾਂ ਨੂੰ ਪਾਣੀ ਦਿੰਦੇ ਹੋ, ਤੁਸੀਂ ਕਿਉਂ ਕਰਦੇ ਹੋ? ਮੈਨੂੰ ਵੀ ਪੁੱਛਦੇ ਹੋ, ਤੁਸੀਂ ਇੱਧਰ ਨੂੰ ਦਿੰਦੇ ਆ, ਤੁਸੀਂ ਤਾਹਾਂ ਨੂੰ ਦਿੰਦੇ ਹੋ, ਤੁਸੀਂ ਕਿੱਥੇ ਨੂੰ ਦਿੰਦੇ ਹੋ? ਇਹ ਤਰਕਵਾਦੀਆਂ ਦੀਆਂ ਗੱਲਾਂ ਹੈ ਜਿਨ੍ਹਾਂ ਨੂੰ ਸਮਝ ਨਹੀਂ, ਤਰਕਵਾਦੀ ਲੋਕ।
ਉਹ ਕਹਿੰਦੇ ਜੀ ਅਸੀਂ ਤੇ ਸੂਰਜ ਨੂੰ ਪਾਣੀ ਦਿੰਨੇ ਆ, ਸੂਰਜ ਨੂੰ। ਉਹ ਕਹਿੰਦੇ ਕਾਹਤੇ ਦਿੰਨੇ ਗੁਰੂ ਨਾਨਕ ਸਾਹਿਬ, ਕਾਹਤੇ ਦਿੰਨੇ ਹੋ? ਕਹਿੰਦੇ ਨੇ ਸਾਡੇ ਪਿੱਤਰ ਇਹਦੇ ਇਹਦੇ ਪੁੱਤ ਕੋਲ ਹੈ ਤੇ ਅਸੀਂ ਤਾਂ ਪਾਣੀ ਦਿੰਨੇ ਹੋ। ਤੇ ਹੁਣ ਗੁਰੂ ਨਾਨਕ ਸਾਹਿਬ ਨੂੰ ਕਹਿੰਦੇ ਤੁਸੀਂ, ਕਹਿੰਦੇ ਨੇ ਮੇਰੀ ਕਰਤਾਰਪੁਰ ਖੇਤੀ ਹੈ, ਮੈਂ ਉੱਥੇ ਖੇਤਾਂ ਨੂੰ ਦਿੰਦਾ। ਕਹਿੰਦਾ ਤੁਹਾਡਾ ਕਰਤਾਰਪੁਰ ਪਹੁੰਚ ਜਾਓ ਪਾਣੀ। ਗੁਰੂ ਨਾਨਕ ਸਾਹਿਬ ਮੇਰੇ ਕਰਤਾਰਪੁਰ ਦਾ ਕਿਲੋਮੀਟਰ ਮੀਲ ਗਣੇ ਹੋ ਜਾਣੇ ਆ, ਜਿੱਥੇ ਸੂਰਜ ਉਹਦੇ ਦਾ ਕਿਲੋਮੀਟਰ ਮੀਲ ਗਣੇ ਨਹੀਂ ਹੋਣੇ। ਤੇ ਜਦ ਤੁਹਾਡਾ ਉੱਥੇ ਪਹੁੰਚ ਜਾਂਦਾ ਤਾਂ ਮੇਰਾ ਕਰਤਾਰਪੁਰ ਨਾ ਪਹੁੰਚੂ। ਪਰ ਇਸ ਤਰ੍ਹਾਂ ਨਹੀਂ ਗੱਲ ਹੈ, ਇਸ ਤਰ੍ਹਾਂ ਗੱਲ ਨਹੀਂ ਹੈ। ਪਰ ਆਪਾਂ ਕਰਦੇ ਸੁਣਾਉਣੇ ਇਸੇ ਤਰ੍ਹਾਂ ਹੈ, ਕਰਦੇ ਵੀ ਆ ਸੁਣਾਉਂਦੇ ਵੀ ਇਸੇ ਤਰ੍ਹਾਂ, ਇਸ ਤਰ੍ਹਾਂ ਗੱਲ ਨਹੀਂ ਹੈ। ਹੁਣ ਜਿਹੜਾ ਧਰਮਰਾਜ ਹੈ ਨਾ, ਉਹ ਤੇ ਕਿਸੇ ਨੂੰ ਵੀ ਨਹੀਂ ਪਤਾ ਕਿੱਥੇ ਬੈਠਾ ਹੈ, ਉਹ ਤਾਂ ਦੀਦਾ ਹੀ ਨਹੀਂ ਕਿਸੇ ਨੂੰ। ਧਰਮਰਾਜ ਦੀਦਾ ਕਿਸੇ ਨੂੰ ਕਿੱਥੇ ਬੈਠਾ ਹੈ? ਪਤਾ ਹੀ ਨਹੀਂ ਉਹ ਤਾਂ ਕਿੱਥੇ ਬੈਠਾ ਹੈ, ਉਹ ਨਹੀਂ ਦੀਦਾ ਕਿਸੇ ਨੂੰ। ਤਾਈਓ ਬਾਬੇ ਨਾਨਕ ਨੇ ਕਹਿ ਦਿੱਤਾ, ਚੰਗਿਆਈਆਂ ਬੁਰਿਆਈਆਂ ਬਾਚੇ ਧਰਮ ਹਦੂਰ। ਇਹਨਾਂ ਨੂੰ ਬਾਚਿਆ ਜਾਣਾ ਕਿੱਥੇ? ਧਰਮਰਾਜ ਦੇ ਦਰਬਾਰ ਤੇ। ਧਰਮਰਾਜ ਨੇ ਸਾਨੂੰ ਦੇਖਣਾ। ਫਰੀਦਾ ਲੇਖਾ ਦੇਣਾ ਸੁਹੇਲਾ, ਜੋ ਦਿਲ ਸੂਚੀ ਹੋਏ ਉਸ ਸਾਚੇ ਦੀਵਾਨ ਮੈਂ ਪੱਲਾ ਨਾ ਪਕਰੇ ਕੋਈ। ਇੱਥੇ ਤਾਂ ਵੀਹ ਮਿੱਤਰ ਬਣ ਜਾਣੇ ਤੁਹਾਡੇ, ਉੱਥੇ ਕੋਈ ਮਿੱਤਰ ਥੋੜੀ ਹੈ। ਨਾ ਤਾਂ ਰਸਤੇ ਵਿੱਚ ਮਿੱਤਰ ਹੈ, ਨਾ ਉੱਥੇ ਕੋਈ ਤੁਹਾਡਾ ਮਿੱਤਰ ਹੈ। ਉੱਥੇ ਕੋਈ ਮਿੱਤਰ ਨਹੀਂ ਹੈ। ਉੱਥੇ ਹਮੇਸ਼ਾ ਹੀ ਨਵੇਂ ਆ, ਸਾਰੇ ਨਵੇਂ ਮਿਲਣਗੇ, ਉੱਥੇ ਕੋਈ ਪੁਰਾਣਾ ਨਹੀਂ ਮਿਲਣਾ। ਤੋ ਬਾਣੀ ਦੇ ਬੋਲ, ਉਹ ਪੰਡਤ ਇਸ ਕਰਕੇ ਪਾਣੀ ਦਿੰਦੇ ਆ ਸੂਰਜ ਨੂੰ ਕਿਉਂਕਿ ਸੂਰਜ ਦੀਦਾ, ਧਰਮਰਾਜ ਨਹੀਂ ਦੀਦਾ। ਤੇ ਧਰਮਰਾਜ ਕੋਲ ਸਾਡੇ ਪਿੱਤਰ ਹੈ, ਸਾਡੇ ਵਡੇਰੇ ਹੈ, ਕਿਉਂਕਿ ਉੱਥੇ ਇਹਨਾਂ ਦੇ ਹਿਸਾਬ ਕਿਤਾਬ ਹੁੰਦੇ, ਉਹਨੇ ਇਹਨਾਂ ਨੂੰ ਲੇਖੇ 'ਚ ਪਾਉਣਾ, ਉਹਨੇ ਲੇਖੇ 'ਚ ਪਾਉਣਾ। ਤੇ ਜਿੱਦਾਂ ਦੀ ਸਾਡੀ ਭਾਵਨਾ ਹੈ, ਸਾਨੂੰ ਉਦਾਂ ਦੀਆਂ ਜੂਨਾਂ ਵੀ ਮਿਲ ਜਾਣੀਆਂ। ਇਹਦੇ ਬਾਣੀ ਪੜ੍ਹ ਲਓ, ਅੰਤਕਾਲ ਜੋ ਲక్ష్ਮੀ ਸਿਮਰੈ ਐਸੀ ਚਿੰਤਾ ਮੈਂ ਜੇ ਮਰੈ, ਸਰਪ ਜੋਨ ਬਲ ਬਲ ਉਤਰੈ। ਅੰਤਕਾਲ ਜੋ ਮੰਦਰ ਸਿਮਰੈ ਐਸੀ ਚਿੰਤਾ ਮੈਂ ਜੇ ਮਰੈ, ਪ੍ਰੇਤ ਜੋਨ ਬਲ ਬਲ ਉਤਰੈ। ਅੰਤਕਾਲ ਜੋ ਲੜਕੇ ਸਿਮਰੇ ਐਸੀ ਚਿੰਤਾ ਮੈਂ ਜੇ ਮਰੈ, ਸੂਕਰ ਜੋਨ ਬਲ ਬਲ ਉਤਰੈ। ਸਾਰੀ ਬਾਣੀ ਦੱਸਦੀ ਹੈ ਕਿ ਕਿੱਦਾਂ ਦੀ ਤੁਹਾਡੀ ਭਾਵਨਾ ਹੈ, ਤੁਹਾਨੂੰ ਉਦਾਂ ਦੀ ਜੂਨ ਮਿਲਣੀ, ਉਦਾਂ ਦੀ ਧਰਮਰਾਜ ਨੇ ਦੇ ਦੇਣੀ ਆ ਕਿ ਤੇਰੀ ਮਰਨ ਲੱਗਿਆ ਭਾਵਨਾ ਇਦਾਂ ਦੀ ਸੀ, ਜਾ ਹੁਣ ਇਸੇ ਜੂਨ 'ਚ ਚਲੇ ਜਾ। ਧਰਮਰਾਜ ਨੇ ਦੇ ਦੇਣੀ ਉਹ ਜੂਨ। ਤੇ ਹੁਣ ਉਹ ਪੰਡਤ ਇਸ ਕਰਕੇ ਪਾਣੀ ਦਿੰਦੇ ਆ, ਧਰਮਰਾਜ ਦਿਸਦਾ ਕੋਈ ਨਹੀਂ, ਸੂਰਜ ਦੀਦਾ। ਤੇ ਇਹਨੂੰ ਸੌਖਾ ਹੀ ਜੇ ਆਪਾਂ ਸਮਝਣਾ ਹੋਵੇ, ਸੌਖਾ ਹੀ, ਜੇ ਸਾਡੇ ਮੁੰਡੇ ਨੂੰ ਥਾਣੇ ਵਾਲੇ ਫੜ ਕੇ ਲੈ ਜਾਣ, ਥਾਣੇ ਵਾਲੇ ਸਾਡੇ ਮੁੰਡੇ ਨੂੰ, ਤੇ ਐਸ ਐਚ ਓ ਨਾ ਜਾਣਦਾ ਹੋਵੇ ਸਾਨੂੰ, ਸਾਨੂੰ ਉਹਦਾ ਅਸੀਂ ਉਹਦੇ ਪੇ ਨੂੰ ਜਾਣਦੇ ਹੋਈਏ, ਥਾਣੇਦਾਰ ਦੇ ਪੇ ਨਾਲ ਸਾਡੀ ਵਾਕਫੀ ਹੋਵੇ, ਥਾਣੇਦਾਰ ਨਾਲ ਸਾਡੀ ਵਾਕਫੀ ਨਾ ਹੋਵੇ। ਤੇ ਆਪਾਂ ਜਿਹੜਾ ਬੰਦਾ ਵਾਕਫ ਹੈ ਆਪਾਂ ਉਹਦੇ ਕੋਲ ਹੀ ਜਾਣਾ ਹੈ, ਆਪਾਂ ਉਹਦੇ ਕੋਲ ਜਾਵਾਂਗੇ, ਉਹਨੂੰ ਕਹਾਂਗੇ ਸਾਡੇ ਮੁੰਡੇ ਨੂੰ ਤੇਰਾ ਮੁੰਡਾ ਫੜ ਕੇ ਲੈ ਗਿਆ, ਵੀ ਇਹਨੂੰ ਕਹਿ ਛੱਡ ਦੇਵੇ, ਜੇ ਕੋਈ ਗਲਤੀ ਹੈਗੀ ਤਾਂ ਮਨਾ ਲਵੇ, ਸਾਡਾ ਮੁੰਡਾ ਮੰਨ ਲਓ, ਛੱਡ ਦਿਓ। ਜਿਹਦੇ ਕੋਲ ਜਿਹਨੂੰ ਆਪਾਂ ਜਾਣਦੇ ਉਹਦੇ ਕੋਲ ਜਾਵਾਂਗੇ, ਜਿਹੜਾ ਸਾਨੂੰ ਦਿਸਦਾ ਜਾਣਦਾ ਉਹਦੇ ਕੋਲ ਜਾਵਾਂਗੇ। ਇਦਾਂ ਹੀ ਹੈ ਨਾ। ਹੁਣ ਉਹ ਜਿਹੜੇ ਪੰਡਤ ਲੋਕ ਹੈ ਉਹ ਇਸ ਕਰਕੇ ਹੈ ਨਾ ਪਾਣੀ ਦਿੰਦੇ ਆ ਸੂਰਜ ਨੂੰ ਕਿ ਅਸੀਂ ਤੇਰਾ ਸਤਿਕਾਰ ਕਰਦੇ ਆ, ਤੇਰਾ ਮਾਣ ਕਰਦੇ ਆ, ਸਾਡੇ ਪਿਤਰਾਂ ਨੂੰ ਕੁਛ ਰਿਆਇਤ ਕਰੀਂ, ਕੁਛ ਰਿਆਇਤ ਕਰ ਦੇਈਂ, ਉਹਨਾਂ ਨੂੰ ਮਾਫ ਕਰ ਦੇਈਂ। ਤਾਂ ਬਾਣੀ ਪਤਾ ਕੀ ਬਾਣੀ ਦੇ ਬੋਲ ਹੈ, ਰਬ ਕੇ ਸੁਤ ਕੋ ਤਿੰਨ ਤਰਾਸ ਕਹਾਂ। ਕਹਿੰਦੇ ਨੇ ਉਹਨੂੰ ਸੂਰਜ ਦੇ ਪੁੱਤਰ ਦਾ ਕਾਹਦਾ ਡਰ ਹੈ, ਧਰਮਰਾਜ ਦਾ ਕਾਹਦਾ ਡਰ ਹੈ? ਕਿਉਂਕਿ ਸੂਰਜ ਦਾ ਪੁੱਤਰ ਹੈ ਧਰਮਰਾਜ, ਤੇ ਸੂਰਜ ਸਾਰਿਆਂ ਨੂੰ ਦੀਂਹਦਾ ਹੈ, ਧਰਮਰਾਜ ਦੀਂਹਦਾ ਕੋਈ ਨਹੀਂ। ਤੇ ਬਾਣੀ ਕਹਿੰਦੀ ਹੈ ਉਹਨੂੰ ਧਰਮਰਾਜ ਦਾ ਕੋਈ ਡਰ ਨਹੀਂ ਸੂਰਜ ਦੇ ਪੁੱਤ ਦਾ, ਜਿਹਦਾ ਮਨ ਜਿਹੜਾ ਮਨ ਗੁਰੂ ਦੇ ਚਰਨਾਂ ਨਾਲ ਜੁੜਿਆ ਹੈ, ਜਿਹਦਾ ਮਨ ਪਰਮਾਤਮਾ ਦੇ ਨਾਲ ਜੁੜਿਆ। ਰੱਬ ਕੇ ਸੁਤ ਕੋ ਤਿੰਨ ਤਰਾਸ ਕਹਾਂ, ਉਹਨੂੰ ਕੋਈ ਡਰ ਨਹੀਂ ਧਰਮਰਾਜ ਦਾ, ਸੂਰਜ ਦੇ ਪੁੱਤਰ ਦਾ ਕੋਈ ਡਰ ਨਹੀਂ। ਉਹਨੂੰ ਕਾਹਦਾ ਡਰ ਹੈ? ਜਿਹੜਾ ਗੁਰੂ ਨਾਲ ਜੁੜਿਆ, ਪਰਮਾਤਮਾ ਦੀ ਬਾਣੀ ਨਾਲ ਜੁੜਿਆ। ਪਰਮਾਤਮਾ ਤੋਂ ਵੱਡਾ ਕੋਈ ਵੀ ਨਹੀਂ। ਜਿਸ ਸਿਮਰਤ ਸਭ ਕਿਲਵਿਖ ਨਾਸੇ, ਪਿਤਰੀ ਹੋਏ ਉਧਾਰੋ। ਤੁਸੀਂ ਪਰਮਾਤਮਾ ਦਾ ਨਾਮ ਜਪੋ, ਬੰਦਗੀ ਕਰੋ, ਸਿਮਰਨ ਕਰੋ, ਜਗ ਪੁੰਨ ਦਾਨ ਕਰੋ, ਤੇ ਤੁਹਾਡੇ ਪਿਤਰਾਂ ਦਾ ਉਧਾਰ ਹੋ ਜਾਣਾ। ਇਸ ਸ਼ਰਾਧ ਇਸ ਕਰਕੇ ਬਣੇ ਹੋਏ ਹੈ ਵੀ ਤੁਸੀਂ ਪੰਦਰਾਂ ਸ਼ਰਾਧ ਹੈ, ਪੰਦਰਾਂ ਸੋਲਾਂ, ਉਦਣ ਵੀ ਮੈਂ ਜ਼ਿਕਰ ਕੀਤਾ ਸੀ, ਜੇ ਸਾਰਾ ਸਾਲ ਨਹੀਂ ਚੇਤੇ ਕਰ ਸਕਦੇ, ਸਾਲ ਵਿੱਚ ਪੰਦਰਾਂ ਸੋਲਾਂ ਦਿਨ ਹੈਗੇ, ਪੰਦਰਾਂ ਸੋਲਾਂ ਚ ਇੱਕ ਦਿਨ ਤਾਂ ਤੁਹਾਨੂੰ ਚੇਤੇ ਆ ਹੀ ਜਾਊ ਵੀ ਆਪਣੇ ਬਜ਼ੁਰਗਾਂ ਨੂੰ ਯਾਦ ਕਰ ਲਈਏ, ਆਪਣੇ ਬਜ਼ੁਰਗਾਂ ਨੂੰ ਯਾਦ ਕਰ ਲਈਏ। ਇਸ ਕਰਕੇ ਸ਼ਰਾਧ ਬਣੇ ਨੇ ਇਹ, ਬਜ਼ੁਰਗਾਂ ਨੂੰ ਯਾਦ ਕਰਨ ਵਾਸਤੇ। ਬਜ਼ੁਰਗਾਂ ਦੇ ਨਿਮਿਤ ਧਾਰਮਿਕ ਗ੍ਰੰਥਾਂ ਦੇ ਪਾਠ, ਕੀਰਤਨ, ਕਥਾ ਕਰਾਓ, ਤੁਹਾਡੇ ਬਜ਼ੁਰਗਾਂ ਨੂੰ ਇਹਦੀ ਸਹਾਇਤਾ ਮਿਲੇ, ਸਹਾਇਤਾ ਮਿਲੇ। ਹੁਣ ਬਜ਼ੁਰਗਾਂ ਨੂੰ ਜੀਂਦਿਆਂ ਦੀ ਸੇਵਾ ਕਰੋ। ਮਾਸ਼ਾ ਅਲੀ ਨੇ ਨਾ ਦੇਖੋ, ਉਹਨੇ ਇੱਕ ਮਾਂ ਦਾ ਤੇ ਬਾਪ ਦਾ ਥੋੜ੍ਹੀਆਂ ਟੂਕ ਮਾਤਰਾ ਉਦਾਹਰਨਾਂ ਦਿੱਤੀਆਂ। ਮਾਸ਼ਾ ਅਲੀ ਨੇ ਟੂਕ ਮਾਤਰਾ ਉਦਾਹਰਨਾਂ ਦਿੱਤੀਆਂ ਮਾਂ ਬਾਪ ਦੀਆਂ, ਤੇ ਉਹ ਵੀ ਰੋਣ ਲੱਗ ਪਿਆ। ਤੇ ਤਕਰੀਬਨ ਮੇਰਾ ਖਿਆਲ ਸਾਰਿਆਂ ਦੇ ਅੱਖਾਂ 'ਚ ਪਾਣੀ ਭਰਿਆ, ਤੁਹਾਡੇ ਸਾਰਿਆਂ ਦੇ, ਜਦੋਂ ਉਹਨੇ ਮਾਂ ਬਾਪ ਦੇ ਪ੍ਰਤੀ ਹੈ ਨਾ ਦੋ ਕੁ ਉਹ ਲਫ਼ਜ਼ ਬੋਲੇ, ਉਹ ਆਪ ਵੀ ਰੋਣ ਲੱਗ ਪਏ। ਨਹੀਂ ਤਾਂ ਸਿੰਗਰ ਕਦੀ ਰੋਂਦਾ ਥੋੜ੍ਹੀ ਹੈ, ਗਾਉਂਦਾ, ਉਹਦਾ ਕੰਮ ਹੈ ਲੋਕਾਂ ਨੂੰ ਭਾਵੁਕ ਕਰਨਾ। ਲੇਕਿਨ ਉਹ ਦੋਨੇ ਭਰਾ ਵੀ ਭਾਵ ਭਾਵੁਕ ਹੋ ਗਏ। ਮੈਂ ਤਦੇ ਉਹਨੂੰ ਥਾਪੀ ਦਿੱਤੀ ਸੀ, ਬਹੁਤ ਵਧੀਆ ਹਨਾ, ਤਦੇ ਮੈਂ ਉਹਨੂੰ ਉੱਠ ਕੇ ਉਹਨੂੰ ਥਾਪੜਾ ਦਿੱਤਾ, ਭਾਵੁਕ ਹੋ ਗਏ। ਪਰ ਮਾਫ ਕਰਨਾ ਨਾ, ਕਲਾਕਾਰ ਇਹ ਤੇ ਕਹਿ ਦਿੰਦੇ ਆ ਸਾਰੇ ਸਾਰਿਆਂ ਨੂੰ ਤੁਹਾਨੂੰ ਜਿੱਦਣ ਮੀਟਾਂ ਨੂੰ ਗਿਆ ਨਾ, ਟੇਕ ਚੰਦ ਨੇ ਸੱਦਿਆ ਸੀ, ਉੱਥੇ ਦੋਏ ਸਿੰਗਰ ਇਹ ਮਾਸ਼ਾ ਅਲੀ ਸੀ ਤੇ ਫਿਰੋਜ਼ ਖਾਨ ਸੀ, ਇਹ ਆਪ ਨਹੀਂ ਆਇਆ ਸੀ। ਤੇ ਉਦਣ ਜੇਠਾ ਐਤਵਾਰ ਸੀ ਤੇ ਮੈਂ ਮੈਨੂੰ ਕਹਿੰਦਾ ਬਾਬਾ ਜੀ ਤੁਸੀਂ ਪੰਜ ਦਸ ਮਿੰਟ ਕੱਢ ਕੇ ਜਾ ਆਇਓ ਜੇਠਾ ਐਤਵਾਰ। ਮੈਂ ਕਿਹਾ ਸ਼ਾਮ ਨੂੰ ਦੇਖ ਲਊ, ਕੋਈ ਗੱਲ ਨਹੀਂ, ਵੀ ਜੇ ਮੇਰਾ ਟਾਈਮ ਲੱਗ ਗਿਆ ਮੈਂ ਜਾਊਂ। ਉਹ ਤੇ ਜੇਠਾ ਐਤਵਾਰ ਜੂਨ ਮਹੀਨੇ ਦਾ ਸੀਗਾ ਤੇ ਮੈਂ ਸ਼ਾਮ ਜੇ ਨੂੰ ਚਲੇ ਗਿਆ ਤੇ ਉਦੋਂ ਮਾਸ਼ਾ ਅਲੀ ਲੱਗਾ ਸੀ ਉੱਥੇ, ਫਿਰੋਜ਼ ਖਾਨ ਗਾ ਕੇ ਹਟ ਗਿਆ, ਮਾਸ਼ਾ ਅਲੀ ਲੱਗਾ ਸੀ। ਤੇ ਮੈਂ ਦਸ ਵੀਹ ਮਿੰਟ ਬੈਠਾ ਤੇ ਸਿੰਗਰ ਆਮ ਕਹਿੰਦੇ ਨੇ ਲੋਕ ਬੜੇ ਇਕੱਠੇ ਹੁੰਦੇ ਨੇ। ਜੇ ਹੁਣ ਜਿੱਦਾਂ ਤੁਸੀਂ ਉੱਠ ਉੱਠ ਕੇ ਜਾਈ ਗਏ, ਜੇ ਕਿਤੇ ਮਾਸ਼ਾ ਅਲੀ ਨਾ ਲੋਕ ਮੰਚ ਹੁੰਦਾ, ਲੋਕ ਮੰਚ ਜਾਂ ਮਾਸ਼ਾ ਅਲੀ ਕਿਤੇ ਜਗਰਾਤੇ ਤੇ ਆਇਆ ਹੁੰਦਾ, ਜਾਂ ਤਾਂ ਤੁਸੀਂ ਅੱਠ ਵਜੇ ਤੋਂ ਬਹਿ ਕੇ ਤੜਕੇ ਚਾਰ ਵਜੇ ਵੀ ਚੱਲ ਜਾਓ। ਜੇ ਲੋਕ ਮੰਚ ਹੋਵੇ ਤੇ ਤੁਹਾਨੂੰ ਆਪਣਾ ਟਾਈਮ ਵੀ ਭੁੱਲ ਜਾਣਾ, ਕਿਉਂਕਿ ਉੱਥੇ ਗੀਤ ਇਦਾਂ ਦੇ ਗਾਉਣੇ ਆ, ਤੁਹਾਨੂੰ ਸਾਨੂੰ ਚੰਗੇ ਵੀ ਉਦਾਂ ਦੇ ਲੱਗਦੇ ਆ, ਸਾਨੂੰ ਚੰਗੇ ਵੀ ਉਦਾਂ ਦੇ ਲੱਗਦੇ ਆ। ਜਦੋਂ ਉਹਨਾਂ ਨੇ ਇਦਾਂ ਦੇ ਗੀਤ ਗਾਉਣੇ ਤੁਸੀਂ ਕਿਸੇ ਨੇ ਹਿੱਲਣਾ ਵੀ ਨਹੀਂ, ਜਾਣਾ ਨਹੀਂ ਤੁਸੀਂ ਕਿਸੇ ਨੇ ਵੀ। ਇਹ ਗੱਲਾਂ ਸੱਚੀਆਂ। ਕਹਿਣ ਤੋਂ ਭਾਵ ਮਾਸ਼ਾ ਅਲੀ ਉੱਥੇ ਕਹਿੰਦਾ ਜਿਹੜਾ ਆਪਣੇ ਮਾਂ-ਬਾਪ ਨੂੰ ਪਿਆਰ ਕਰਦਾ ਬਈ ਹੱਥ ਖੜੇ ਕਰੋ। ਮੈਂ ਵੀਹ ਮਿੰਟ ਰਿਹਾ ਸੀ, ਮੇਰਾ ਖਿਆਲ ਕੋਈ ਬੰਦਾ ਨਹੀਂ ਰਿਹਾ ਹੋਣਾ, ਕੋਈ ਨਿਆਣਾ ਕੋਈ ਕੁੜੀ ਨਹੀਂ ਰਹੀ ਹੋਣੀ ਜਿਹਨੇ ਹੱਥ ਨਾ ਖੜੇ ਕੀਤੇ ਹੋਣ, ਜਿਹਨੇ ਹੱਥ ਨਾ ਖੜੇ ਕੀਤੇ ਹੋਣ, ਸਾਰਿਆਂ ਨੇ ਹੱਥ ਖੜੇ ਕੀਤੇ। ਤੇ ਮੈਂ ਕਿਹਾ ਜੇ ਮਾਸ਼ਾ ਅਲੀ ਉਹਨਾਂ ਨੇ ਇਦਾਂ ਕਹਿ ਦੇਵੇ ਬਈ ਉਹ ਹੱਥ ਖੜੇ ਕਰੋ ਜਿਹੜੇ ਮਾਂ-ਬਾਪ ਨੂੰ ਧੱਕੇ ਮਾਰਦੇ ਆ, ਕਿਸੇ ਨੇ ਵੀ ਖੜਾ ਨਹੀਂ ਕਰਨਾ ਸੀ। ਬਈ ਉਹ ਹੱਥ ਖੜੇ ਕਰੋ ਹੁਣ ਜਿਹੜੇ ਮਾਂ-ਬਾਪ ਨੂੰ ਧੱਕੇ ਮਾਰਦੇ ਆ, ਜਾਂ ਤਾਂ ਕੋਈ ਹੱਥ ਖੜਾ ਕਰ ਜਾਵੇ, ਉੱਥੇ ਤੇ ਸਾਰਿਆਂ ਨੇ ਕਰਦੇ, ਜਿਹੜਾ ਮਾਂ-ਬਾਪ ਨੂੰ ਪੁੱਛਦਾ ਵੀ ਨਹੀਂ ਉਹ ਵੀ ਖੜੀ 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 ਕਰੀ ਜਾਂਦਾ ਸੀ। ਕਹਿਣ ਤੋਂ ਭਾਵ ਜੀਂਦਿਆਂ ਜੀ ਵੀ ਪਿਤਰਾਂ ਦੀ ਸੇਵਾ ਕਰੋ, ਮਰਿਆਂ ਤੋਂ ਬਾਅਦ ਵੀ ਪਿਤਰਾਂ ਨੂੰ ਯਾਦ ਕਰੋ। ਉਦਣ ਵੀ ਦੱਸਿਆ ਸੀ ਮੈਂ ਤੁਹਾਨੂੰ, ਬਹੁਤ ਧਰਮ ਐਸੇ ਨੇ ਜਿਹੜੇ ਕਹਿੰਦੇ ਨੇ ਜਿਹੜਾ ਬੰਦਾ ਮਰ ਗਿਆ ਉਹਦਾ ਕੀ ਨਾਂ ਲੈਣਾ, ਛੱਡੋ ਜਿਹੜਾ ਮਰ ਗਿਆ। ਤੇ ਮਾਂ-ਬਾਪ ਸਾਨੂੰ ਪਈ ਇਸੇ ਕਰਕੇ ਰੱਬ ਕੋਲੋਂ ਮੰਗਦੇ ਆ ਕਿ ਸਾਡਾ ਦੁਨੀਆ ਤੇ ਨਾਂ ਲੈਣ ਵਾਲਾ ਹੋਵੇ ਕੋਈ, ਸਾਡਾ ਨਾਂ ਰਹਿ ਜਾਵੇ ਤੇ ਨਾ ਔਲਾਦ ਦੇ ਨਾਲ ਹੀ ਰਹਿਣਾ, ਤੇ ਨਾ ਗੁਆਂਢੀ ਨੇ ਨਹੀਂ ਲੈਣਾ, ਨਾ ਕਿਸੇ ਰਿਸ਼ਤੇਦਾਰ ਨੇ ਨਹੀਂ ਲੈਣਾ। ਸਾਡੇ ਪੇ ਦਾ ਨਾ ਰਿਸ਼ਤੇਦਾਰ ਨੇ ਲੈਣਾ, ਨਾ ਕਿਸੇ ਗੁਆਂਢੀ ਨੇ ਲੈਣਾ। ਜੇ ਨਾਂ ਲੈਣਾ ਤਾਂ ਉਹਦੇ ਧੀਆਂ ਪੁੱਤਰਾਂ ਨੇ ਹੀ ਲੈਣਾ, ਹੋਰ ਕਿਸੇ ਨੇ ਨਹੀਂ ਲੈਣਾ। ਤੇ ਧੀ ਪੁੱਤਰ ਇਸੇ ਕਰਕੇ ਮਾਂ-ਬਾਪ ਰੱਬ ਕੋਲੋਂ ਗੁਰੂਆਂ ਕੋਲੋਂ ਮੰਗਦੇ ਆ ਕਿ ਸਾਡੇ ਵੀ ਔਲਾਦ ਹੋਵੇ। ਤੇ ਮਾਫ ਕਰਨਾ ਅੱਜ ਦਾ ਸਮਾਂ ਇਦਾਂ ਦਾ, ਗੱਲ ਨਾਲ ਕਹਿਣੀ ਬਣ ਜਾਂਦੀ ਏ। ਔਲਾਦ ਏਡੀ ਮਾੜੀ ਹੈ, ਮਾਂ-ਬਾਪ ਨੂੰ ਕਹਿਣਾ ਹੀ ਪੈਂਦਾ ਰੱਬਾ ਇਹਦੇ ਨਾਲੋਂ ਨਾ ਹੀ ਦਿੰਦਾ ਚੰਗੀ ਸੀ, ਚੰਗੀ ਗੱਲ ਸੀ ਜੇ ਨਾ ਹੀ ਦਿੰਦਾ। ਮਾਂ-ਬਾਪ ਨੂੰ ਕਹਿਣਾ ਪੈਂਦਾ ਜਿੱਦਾਂ ਦੇ ਹਾਲਾਤ ਹੈ, ਜਿੱਦਾਂ ਦਾ ਅੱਜ ਸਮਾਂ ਹੈ। ਤੇ ਸਤਿਗੁਰੂ ਸਾਰਿਆਂ ਨੂੰ ਸੁਮੱਤ ਦੇਵੇ।
ਸਾਨੂੰ ਇਹ ਸੋਝੀ ਆ ਜਾਵੇ, ਅਸੀਂ ਆਪਦੇ ਵੱਡਿਆਂ ਦਾ ਸਤਿਕਾਰ ਕਰੀਏ, ਇੱਜ਼ਤ ਕਰੀਏ, ਮਾਂ-ਬਾਪ ਦੀ ਇੱਜ਼ਤ ਕਰੀਏ, ਸਤਿਕਾਰ ਕਰੀਏ। ਤੇ ਜਦੋਂ ਮਾਂ-ਬਾਪ ਦੀ ਇੱਜ਼ਤ ਸਤਿਕਾਰ ਲੱਗ ਪਏ ਕਰਨ ਤੇ ਸਮਝ ਲਓ ਰੱਬ ਦਾ ਹੀ ਸਤਿਕਾਰ ਹੋ ਜਾਣਾ, ਪਰਮਾਤਮਾ ਦਾ ਹੀ ਸਤਿਕਾਰ ਹੋ ਜਾਣਾ। ਮਾਂ-ਬਾਪ ਦਾ ਸਤਿਕਾਰ, ਪਰਮਾਤਮਾ ਦਾ ਹੀ ਸਤਿਕਾਰ, ਰੱਬ ਦਾ ਹੀ ਸਤਿਕਾਰ। ਤੇ ਤੁਸੀਂ ਸਾਰੇ ਭਾਗਾਂ ਵਾਲੇ ਹੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਮਹਾਂਪੁਰਖਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸਮਾਂ ਕੱਢ ਕੇ ਬੈਠੇ ਨੇ। ਜਿੰਨੇ ਵੀ ਕਲਾਕਾਰ ਸਿੰਗਰ ਆਏ ਨੇ, ਕਿਸੇ ਨੂੰ ਟਾਈਮ ਦਿੱਤਾ, ਕਿਸੇ ਨੂੰ ਨਹੀਂ ਦੇ ਹੋਇਆ, ਉਹਨਾਂ ਸਾਰਿਆਂ ਦਾ ਧੰਨਵਾਦ। ਜਿੰਨੀ ਵੀ ਆਪਾਂ ਸਤਿਗੁਰਾਂ ਦੇ ਦਰ ਬਹਿ ਕੇ ਹਾਜ਼ਰੀ ਭਰੀ ਹੈ, ਕਥਾ ਕੀਰਤਨ ਗੁਰਬਾਣੀ ਸੁਣੀ ਹੈ, ਸਤਿਗੁਰੂ ਤੁਹਾਨੂੰ ਇਹਦਾ ਫਲ ਬਖਸ਼ੇ। ਤੁਹਾਡੀ ਹਾਜ਼ਰੀ ਸਤਿਗੁਰੂ ਆਪਣੇ ਦਰ ਪ੍ਰਵਾਨ ਕਰਨ, ਤੁਹਾਡੀਆਂ ਮਨੋਭਾਵਨਾਵਾਂ ਪੂਰੀਆਂ ਕਰਨ, ਤੁਹਾਡੇ ਬਜ਼ੁਰਗ ਤੁਹਾਡੇ ਸਿਰਾਂ ਤੇ ਮਿਹਰ ਭਰਿਆ ਹੱਥ ਰੱਖਣ, ਮਿਹਰ ਭਰਿਆ ਹੱਥ ਰੱਖਣ ਤੁਹਾਡੇ ਬਜ਼ੁਰਗ, ਤੁਹਾਡੇ ਗੁਰੂ। ਸੋ ਮੈਂ ਇਹਨਾਂ ਵਿਚਾਰਾਂ ਦੇ ਨਾਲ ਆਪ ਤੋਂ ਖਿਮਾ ਦਾ ਜਾਚਕ ਹਾਂ। ਮੈਂ ਬੇਨਤੀ ਕਰਾਂ ਇੱਕ ਤੇ ਮੂਵੀ ਵਾਲਿਆਂ ਨੂੰ, ਕਿਉਂਕਿ ਇਹਦੀ ਜਿਹੜੀ ਸੇਵਾ ਹੈ ਉਹ ਮੀਟਾਂ ਤੋਂ ਹੰਸਰਾਜ ਵੱਲੋਂ ਹੁੰਦੀ ਹੈ। ਦੂਸਰੇ ਸੇਵਾਦਾਰ ਉਹ ਵੀ ਆਏ ਨੇ, ਉਹ ਕਹਿੰਦੇ ਬਾਬਾ ਜੀ ਅਸੀਂ ਸੇਵਾ ਕਰਨੀ ਹੈ, ਅਸੀਂ ਵੀ।